ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਤੁਹਾਨੂੰ ਦੱਸਣ ਜਾ ਰਿਹਾ ਅੰਮ੍ਰਿਤਪਾਲ ਬਾਰੇ, ਜੋ ਬਈ ਉਹਨਾਂ ਦੀ ਅੱਜ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਸੀ, ਕਿਉਂਕਿ 25 ਫਰਵਰੀ ਦਾ ਜੋ ਸਮਾਂ ਦਿੱਤਾ ਸੀ, ਪਰ ਲੇਕਿਨ ਨਹੀਂ, ਉਹਨਾਂ ਦਾ ਜਿਹੜਾ ਵਕੀਲ ਬਿਮਾਰ ਹੋਣ ਦੇ ਕਾਰਨ ਕੋਰਟ ਦੇ ਵਿੱਚ ਨਹੀਂ ਪਹੁੰਚਿਆ ਗਿਆ, ਸਮਾਂ ਅੱਗੇ ਵਧਾ ਦਿੱਤਾ ਗਿਆ ਤੇ ਅਗਲੇ ਹਫ਼ਤੇ ਸੁਣਵਾਈ ਹੋਊਗੀ ਅੰਮ੍ਰਿਤਪਾਲ ਸਿੰਘ ਦੀ, ਕਿਉਂਕਿ ਜਿਹੜੇ ਆਪਣੇ ਭਰਾ ਬਹੁਤ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਵੀ ਅੰਮ੍ਰਿਤਪਾਲ ਦੀ ਸੁਣਵਾਈ ਹੋਵੇ ਤਾਂ ਅੰਮ੍ਰਿਤਪਾਲ ਸਿੰਘ ਬਾਹਰ ਆਉਣ, ਪਰ ਬਹੁਤ ਜਲਦ ਅਗਲੇ ਹਫ਼ਤੇ ਜੋ ਇਹ ਰੱਖੀ ਗਿਆ ਪਟੀਸ਼ਨ ਜੋ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਤਾਂ ਉਹਨਾਂ ਦਾ ਜੋ ਵਕੀਲ ਆ ਉਹਦਾ ਕਹਿਣਾ ਇਹ ਆ ਵੀ ਬਿਮਾਰ ਹੋਣ ਦੇ ਕਾਰਨ ਕੋਰਟ ਦੇ ਵਿੱਚ ਨਹੀਂ ਜਾ ਸਕੇ, ਤਾਂ ਅਗਲੇ ਹਫ਼ਤੇ ਦੀ ਸੁਣਵਾਈ ਰੱਖੀ ਗਈ ਆ। ਬਹੁਤ ਜਲਦ ਜਦੋਂ ਇਹ ਖਬਰ ਉਧਰੋਂ ਆਊਗੀ, ਤੁਰੰਤ ਆਪਾਂ ਆਪਣੇ ਪੰਜਾਬੀ ਭਰਾਵਾਂ ਨਾਲ ਸਾਰੇ ਚੈਨਲ ਤੋਂ ਸ਼ੇਅਰ ਕਰਾਂਗੇ ਸਾਰਿਆਂ ਨਾਲ। ਤਾਂ ਹੁਣ ਗੱਲ ਇੰਨੀ ਕੁ ਕਰਦੇ ਆ, ਕਿਉਂਕਿ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡਾ ਇਹ ਮੁੱਦਾ ਉੱਠਿਆ ਹੋਇਆ ਹੈਗਾ, ਕਿਉਂਕਿ ਅੰਮ੍ਰਿਤਪਾਲ ਇੱਕ ਜਿੱਤੇ ਹੋਏ ਐਮਪੀ ਨੂੰ, ਕਿਉਂਕਿ ਖਡੂਰ ਸਾਹਿਬ ਤੋਂ 4,97,000 ਵੋਟ ਬਹੁਤ ਲੰਬੀ ਲੀਡ ਹੋ ਜਾਂਦੀ ਆ, ਉਹਦੇ ਤੇ ਜਿੱਤੇ ਹੋਏ ਐਮਪੀ ਨੂੰ ਇਹਨਾਂ ਨੇ ਇੱਕ, ਕਹਿਣ ਦਾ ਮਤਲਬ ਸਰਕਾਰ ਦੀ ਚਾਲ ਆ। ਜਦੋਂ ਮੈਂ ਕੱਲ੍ਹ ਵੀ ਗੱਲ ਕਰੀ ਸੀ ਲਾਈਵ ਤੇ, ਆਪਾਂ ਅੱਜ ਵੀ ਸ਼ਾਮ ਨੂੰ ਲਾਈਵ ਹੋਵਾਂਗੇ 8 ਵਜੇ, ਤੇ ਆਪਣੇ ਭਰਾਵਾਂ ਨੂੰ ਅਪੀਲ ਵੀ ਕਰਦਾ ਜਿੱਥੋਂ ਤੱਕ ਵੀਡੀਓ ਜਾਂਦੀ ਆ ਵੀ ਸ਼ੇਅਰ ਕਰਿਆ ਕਰੋ ਇੱਕ, ਤਾਂ ਇੱਕ ਲਾਈਵ ਤੇ ਜ਼ਰੂਰ ਆਓ, ਅੱਜ 8 ਵਜੇ ਆਪਾਂ ਲਾਈਵ ਕਰਾਂਗੇ ਤੇ ਉਹਦੇ 'ਚ ਦੱਸਾਂਗੇ ਆਪਣੇ ਅੰਮ੍ਰਿਤਪਾਲ ਸਿੰਘ ਬਾਰੇ ਤੇ ਜੋ ਜਗਜੀਤ ਸਿੰਘ ਡੱਲੇਵਾਲ ਆ ਉਹਨਾਂ ਬਾਰੇ ਵੀ। ਹੁਣ ਜਿਹੜੀ ਗੱਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਅੰਮ੍ਰਿਤਪਾਲ ਬਾਰੇ, ਦੋਨੇ ਸਰਕਾਰਾਂ ਨੂੰ ਜਦੋਂ ਅੰਮ੍ਰਿਤਪਾਲ ਦੀ ਕੋਈ ਵੀ ਸੁਣਵਾਈ ਹੋਣ ਜਾ ਰਹੀ ਹੁੰਦੀ ਹੈ, ਕੋਈ ਨਾ ਕੋਈ ਮੁੱਦਾ ਮੂਹਰੇ ਰੱਖ ਦਿੱਤਾ ਜਾਂਦਾ, ਕੋਈ ਨਾ ਕੋਈ ਆਰੋਪ ਲਾ ਦਿੱਤਾ ਜਾਂਦਾ ਅੰਮ੍ਰਿਤਪਾਲ ਤੇ। ਜੋ ਗੁਨਾਹ ਕੀਤਾ ਨਹੀਂ, ਉਵੇਂ ਹੀ ਅੰਮ੍ਰਿਤਪਾਲ ਨੂੰ ਠਹਿਰਾਉਂਦੇ ਆ, ਉਸ ਗੁਨਾਹਗਾਰ ਅੰਮ੍ਰਿਤਪਾਲ ਨੂੰ ਠਹਿਰਾਉਂਦੇ ਆ, ਕੋਈ ਵੀ ਗੁਨਾਹ ਜੋ ਕੀਤਾ ਨਹੀਂ। ਜਿਵੇਂ ਹੁਣ ਗੱਲ ਕਰੀਏ ਜੋ ਗੁਰਪ੍ਰੀਤ ਹਰੀ ਨਾਂ ਦਾ ਸ਼ਖਸ, ਗੁਰਪ੍ਰੀਤ ਹਰੀ ਨਾਂ ਸਿੰਘ, ਜੋ ਉਹਦਾ ਇੱਕ ਦੋਸ਼ ਲਾ ਦਿੱਤਾ ਜਾਂਦਾ ਅੰਮ੍ਰਿਤਪਾਲ ਤੇ, ਕਿਉਂਕਿ ਜਦੋਂ ਐਨਐਸਏ ਲਾਈ ਸੀ ਉਦੋਂ ਇਹਨਾਂ ਦਾ ਯੂਏਪੀਏ ਕਿੱਥੇ ਗਿਆ ਸੀ, ਜਿਹੜਾ ਹਰੀ ਨਾਂ ਦਾ ਇੱਕ ਕੇਸ ਦੁਬਾਰਾ ਤੋਂ ਲਾਇਆ ਜਾਂਦਾ। ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਇਹਨਾਂ ਦੀ, ਤਾਂ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਸੀ, ਤਾਂ ਜਦੋਂ ਇਹਨਾਂ ਨੂੰ ਭਿਣਕ ਲੱਗੀ ਤੁਰੰਤ ਇਹਦੇ ਉੱਪਰ ਯੂਏਪੀਏ ਲਾਇਆ ਜਾਂਦਾ, ਕਿਉਂਕਿ ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਸਰਕਾਰਾਂ ਨੇ ਚਾਰੇ ਪਾਸੋਂ ਅੰਮ੍ਰਿਤਪਾਲ ਦੇ ਰਾਹ ਬੰਦ ਕੀਤੇ ਹੋਏ ਆ। ਤਾਂ ਲੋਕਾਂ ਨੂੰ ਹੁਣ ਇੰਤਜ਼ਾਰ ਇਹ ਆ ਵੀ ਅੰਮ੍ਰਿਤਪਾਲ ਜਲਦ ਬਾਹਰ ਆਉਣ, ਕਿਉਂ ਨਹੀਂ ਉਹਨੇ, ਕਿਉਂਕਿ ਉਹਨਾਂ ਨੇ ਪੰਜਾਬ ਦੀ ਗੱਲ ਕਰਨੀ ਹੈਗੀ, ਤਾਂ ਪੰਜਾਬ ਦੇ ਮੁੱਦੇ ਰੱਖਣੇ ਆ। ਸਰਕਾਰਾਂ ਨੂੰ ਹੁਣ ਇਹ ਗੱਲ ਆ ਵੀ ਜੇ ਅੰਮ੍ਰਿਤਪਾਲ ਆਉਂਦਾ ਬਾਹਰ ਤਾਂ ਫਿਰ ਸਾਡੇ ਕੰਮ ਨਹੀਂ ਚੱਲਣੀ, ਕਿਉਂਕਿ ਅੰਮ੍ਰਿਤਪਾਲ ਨੇ ਤਾਂ ਪੰਜਾਬ ਦੀ ਗੱਲ ਕਰਨੀ ਆ। ਤਾਂ ਇਸ ਕਰਕੇ ਲੋਕਾਂ ਨੂੰ ਇੰਤਜ਼ਾਰ ਆ ਵੀ ਜਲਦੀ ਅੰਮ੍ਰਿਤਪਾਲ ਬਾਹਰ ਆਵੇ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ, ਕਿਉਂਕਿ ਉਹਨੇ ਨਸ਼ਿਆਂ ਦੇ ਮੁੱਦਿਆਂ ਤੇ ਗੱਲ ਕਰਨੀ ਆ, ਨਸ਼ੇ ਤੇ ਰੋਕ ਲਾਉਣੀ ਆ, ਪੰਜਾਬ ਦੇ ਵਿੱਚ ਸਿੰਘ ਸਾਜੇ ਜਾਣਗੇ, ਅੰਮ੍ਰਿਤ ਛਕਣਗੇ ਬਹੁਤ ਨੌਜਵਾਨ। ਤਾਂ ਇਹ ਸਰਕਾਰ ਨਹੀਂ ਚਾਹੁੰਦੀ।
ਜੇ ਅੰਮ੍ਰਿਤ ਛਕਦੇ ਆ ਸਾਡੇ ਨੌਜਵਾਨ, ਤਾਂ ਨਸ਼ਾ ਇਹਨਾਂ ਦਾ ਕੌਣ ਵੇਚੂ, ਕੌਣ ਖਰੀਦੂ ਤੇ ਕੌਣ ਖਾਊਗਾ ਨਸ਼ਾ? ਕਿਉਂਕਿ ਪੰਜਾਬ ਦਾ ਭਲਾ ਸਰਕਾਰਾਂ ਨਹੀਂ ਹੋਣ ਦਿੰਦੀਆਂ। ਇੱਕ ਰਾਜ ਬਹੁਤ ਵੱਡਾ ਛੁਪਿਆ ਹੋਇਆ, ਜਿਹੜੇ ਨੂੰ ਆਪਾਂ ਕਹਿੰਦੇ ਆ ਚਿੱਟਾ, ਚਿੱਟਾ ਨਸ਼ਾ ਜਿਹੜਾ ਉਹ ਬਾਰਡਰਾਂ ਰਾਹੀਂ ਲੰਘ ਕੇ ਆਉਂਦਾ। ਕੌਣ ਲੰਘਾਉਂਦੇ ਆ? ਸਾਡੇ ਫੌਜੀ, ਆਰਮੀ, ਵੱਡੇ ਅਫਸਰ। ਜਿਵੇਂ ਕਿ ਹੁਣ ਕਿਸੇ ਪੱਤਰਕਾਰ ਨੇ ਅੱਜ ਤੱਕ ਤੁਹਾਨੂੰ ਨਹੀਂ ਦੱਸਿਆ ਹੋਣਾ, ਪਰ ਮੈਂ ਤੁਹਾਨੂੰ ਦੱਸਣ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਤਾਮਕੋਟ ਜ਼ਿਲ੍ਹਾ ਪੈਂਦਾ। ਤਾਮਕੋਟ ਮਾਨਸਾ ਜੇਲ੍ਹ ਆ ਇੱਕ, ਤਾਮਕੋਟ ਥੋੜ੍ਹੀ ਜਿਹੀ ਦੂਰ ਰਹਿ ਜਾਂਦਾ ਮਾਨਸਾ ਤੋਂ। ਉਹਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ। ਬੀੜੀਆਂ ਦਾ ਮੰਡਲ 500 ਰੁਪਈਆ ਦਾ, ਇੱਕ ਬੀੜੀ 30 ਰੁਪਿਆਂ ਦੀ ਆ। ਵੀ ਕਹਿਣ ਦਾ ਮਤਲਬ ਪੁਲਿਸ ਵਿਕਾਉਂਦੀ ਆ ਉੱਥੇ। ਜਿਹੜੇ ਇਹ ਕਹਿੰਦੇ ਆ ਨਾ ਅਸੀਂ ਬਾਹਰੋਂ ਅਪਰਾਧੀ ਫੜ ਕੇ ਲੈ ਕੇ ਜਾਂਦੇ ਆ ਵੀ ਇਹ ਭਾਈ ਨਸ਼ਾ ਵੇਚਦਾ, ਸ਼ਰਾਬ ਵੇਚਦਾ, ਇਹਨਾਂ ਨੂੰ ਅਸੀਂ ਜਿਹੜੇ ਗੋਲੀਆਂ ਵੇਚਦੇ ਆ ਅਸੀਂ ਫੜ ਕੇ, ਇਹ ਗੈਰ ਕਾਨੂੰਨੀ ਆ, ਉਹਨੂੰ ਜੇਲ੍ਹ 'ਚ ਸੁੱਟ ਦਿੰਦੇ ਆ। ਤਾਂ ਉਸ ਤੋਂ ਬਾਅਦ ਜਦੋਂ ਜੇਲ੍ਹ 'ਚ ਜਾਂਦਾ ਕੋਈ ਵੀ ਮੁਜਰਮ, ਤਾਂ ਜੇਲ੍ਹ ਦੇ ਵਿੱਚ ਅੰਦਰ ਦੇਖਦਾ ਨਸ਼ਾ ਵਿਕ ਰਿਹਾ ਹੁੰਦਾ। ਉਹ ਕੌਣ ਵਿਕਾਉਂਦਾ? ਜਿਹੜਾ ਜੇਲ੍ਹ ਦਾ ਡਿਪਟੀ ਹੁੰਦਾ। ਪੰਜਾਬ ਦੇ ਵਿੱਚ ਜੇਲ੍ਹਾਂ ਦੇ ਵਿੱਚ, ਜੇਲ੍ਹ ਦੀ ਗੱਲ ਕਰਦਾ, ਅੱਜ ਤੱਕ ਕਿਸੇ ਪੱਤਰਕਾਰ ਨੇ ਨਹੀਂ ਦੱਸਿਆ ਹੋਣਾ ਤੁਹਾਨੂੰ। ਤੁਹਾਨੂੰ ਮੈਂ ਦੱਸਣ ਜਾ ਰਿਹਾ, ਕਿਉਂਕਿ ਪੰਜਾਬ ਦੇ ਹਾਲ ਬਹੁਤ ਮਾੜੇ ਆ। ਜੇ ਇਹ ਸਰਕਾਰਾਂ ਕਹਿੰਦੀਆਂ ਨਹੀਂ ਇਹ ਝੂਠ ਆ, ਤਾਂ ਇਹ ਸੱਚ ਆ। ਚਾਹੇ ਕਿਸੇ ਮੁਜਰਮ ਨੂੰ ਜਿਹੜਾ ਕੋਈ ਜੇਲ੍ਹ ਦੇ ਵਿੱਚ ਜਾ ਕੇ ਪੁੱਛ ਲਓ, ਕੋਈ ਵੀ ਪੱਤਰਕਾਰ ਤਾਮਕੋਟ ਜੇਲ੍ਹ 'ਚ ਜਾ ਕੇ ਪੁੱਛ ਲਓ, ਹੋਰ ਕਿਸੇ ਜੇਲ੍ਹ 'ਚ, ਬੀੜੀ ਦਾ ਮੰਡਲ 500 ਦਾ, ਇੱਕ ਬੀੜੀ 30 ਰੁਪਿਆਂ ਦੀ ਆ। ਤਾਂ ਕਿ ਉੱਥੇ ਅੰਦਰ ਚਿੱਟਾ ਜਿਹੜਾ ਬੇਆਮ ਵਿਕ ਰਿਹਾ, ਵਿਕਾਉਂਦਾ ਡਿਪਟੀ ਜੇਲਰ ਹੁੰਦੇ ਆ ਜਿਹੜੇ ਅੰਦਰ। ਵੀ ਤੁਸੀਂ ਜਿਹੜੇ ਅੰਦਰ ਖੁਦ ਵੇਚਦੇ ਆ ਉਹਨਾਂ ਤੇ ਤਾਂ ਰੋਕ ਨਹੀਂ ਲਾਉਂਦੇ, ਤੁਸੀਂ ਜਿਹੜਾ ਕੋਈ ਪੰਜਾਬ ਦਾ ਭਲਾ ਕਰਨ ਚਾਹੁੰਦਾ, ਕੋਈ ਵੀ ਪੰਜਾਬ ਦੀ ਜਿਹਨੇ ਗੱਲ ਕੀਤੀ ਆ, ਹਰ ਕਿਸੇ ਤੇ ਪਰਚਾ ਪਿਆ। ਇਹਨਾਂ ਨੂੰ ਇਹ ਪਤਾ ਸੀ ਵੀ ਅੰਮ੍ਰਿਤਪਾਲ ਮਗਰ ਬਹੁਤ ਵੱਡਾ ਇੱਕ ਇਕੱਠ ਆ, ਤਾਂ ਭਾਰੀ ਗਿਣਤੀ ਦੇ ਵਿੱਚ ਉਹਦੇ ਨਾਲ ਲੋਕ ਜੁੜੇ ਹੋਏ ਆ। ਕਿਸੇ ਤਰੀਕੇ ਨਾਲ ਜੇ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਆ ਤਾਂ ਫਿਰ ਸਾਡਾ ਕੰਮ ਨਹੀਂ ਚੱਲਣਾ। ਕੇਂਦਰ ਸਰਕਾਰ ਨੂੰ ਵੀ ਡਰ ਆ ਤੇ ਜਿਹੜੀ ਪੰਜਾਬ ਸਰਕਾਰ ਆ, ਸੀਐਮ ਭਗਵੰਤ ਮਾਨ, ਇਹਨੇ ਤਾਂ ਵੈਸੇ ਵੀ ਪੰਜਾਬ 'ਚ ਕੁਛ ਨਹੀਂ ਕੀਤਾ, ਕਿਉਂਕਿ ਚਾਰੇ ਪਾਸੋਂ ਪਿੱਠ ਬੂਹੀ ਮਿਲ ਰਹੀ ਆ। ਕਿਸੇ ਪਿੰਡ ਸ਼ਹਿਰ 'ਚ ਜਾ ਵਗ ਜੇ, ਇਹਨੂੰ ਤਾਂ ਚਾਰੇ ਪਾਸੋਂ ਗਾਲਾਂ ਹੀ ਮਿਲਦੀਆਂ ਆ ਇਹਨੂੰ ਥੋੜਾ ਨਾ ਜੋ ਸੀਐਮ ਭਗਵੰਤ ਮਾਨ ਆ। ਜੇ ਗੱਲ ਕਰੀਏ ਕੇਜਰੀਵਾਲ ਦੀ, ਉਹਨੂੰ ਵੀ ਦਿੱਲੀ ਵਾਲਿਆਂ ਨੇ ਦਿਲ ਚੋਂ ਕੱਢਤਾ, ਹਾਰ ਚੁੱਕੇ ਉਹ ਵੀ। ਤੀਲਾ ਤੀਲਾ ਹੋ ਗਿਆ ਇਹਨਾਂ ਦਾ ਝਾੜੂ, ਜਿਹਦਾ ਕਿ ਇਹ ਕਹਿੰਦਾ ਮੈਂ ਆਮ ਆਦਮੀ ਆ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ। ਤਾਂ ਇਹ ਜੋ ਗੱਲ ਹੁਣ ਸਰਕਾਰਾਂ ਦੀ ਹੈ ਨਾ ਅੰਮ੍ਰਿਤਪਾਲ ਨੂੰ ਲੈ ਕੇ, ਜਦੋਂ ਹੀ ਅੰਮ੍ਰਿਤਪਾਲ ਦੀ ਕਦੋਂ ਵੀ ਗੱਲ ਛਿੜਦੀ ਆ, ਇਹਨਾਂ ਨੂੰ ਡਰ ਹੋ ਜਾਂਦਾ ਵੀ ਅੰਮ੍ਰਿਤਪਾਲ ਬਾਹਰ ਆਊਗਾ, ਕੋਈ ਨਾ ਕੋਈ ਅੰਦਰੇ ਅੰਦਰ ਗਤੀ ਕੋਈ ਨਾ ਕੋਈ ਆਰੋਪ ਲਾ ਦਿੱਤਾ ਜਾਂਦਾਗਾ।
ਅੰਮ੍ਰਿਤਪਾਲ ਸਿੰਘ ਦੀ। ਜੋ ਗੁਨਾਹ ਕੀਤਾ ਨਹੀਂ, ਉਹਦਾ ਗੁਨਾਹਗਾਰ ਵੀ ਅੰਮ੍ਰਿਤਪਾਲ ਨੂੰ ਠਹਿਰਾਉਂਦੇ ਆ। ਚਲੋ ਜੀ, ਖਾਸ ਕਰਕੇ ਆਪਾਂ ਸ਼ਾਮ ਨੂੰ 8 ਵਜੇ ਲਾਈਵ ਹੋਵਾਂਗੇ, ਤਾਂ ਉਹਦੇ ਵਿੱਚ ਆਪਾਂ ਅੰਮ੍ਰਿਤਪਾਲ ਸਿੰਘ ਬਾਰੇ ਤੇ ਕਿਸਾਨ ਭਰਾਵਾਂ ਬਾਰੇ ਵੀ ਜ਼ਰੂਰ ਦੱਸਾਂਗੇ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।